Sarbjit sangrurvi ਦੀ ਕਵਿਤਾ। ਹਿੰਮਤ ਜੁਟਾ ਨਾ ਸਕਿਆ ਉਸ ਨੂੰ ਕੁਝ ਕਹਿਣ ਲਈ, ਹਿੰਮਤ ਜੁਟਾ ਨਾ ਸਕਿਆ ਉਸ ਨੂੰ ਕੁਝ ਕਹਿਣ ਲਈ। ਲੰਘੇ ਵੇਲੇ ਨੂੰ ਯਾਦ ਕਰ ਪਛਤਾਉਂਦੇ ਹਾਂ ਸੰਗਰੂਰਵੀ, ਪਛਤਾਉਂਦੇ ਹਾਂ ਸੰਗਰੂਰਵੀ। ਲੰਘੇ ਵੇਲੇ ਨੂੰ ਯਾਦ ਕਰ ਪਛਤਾਉਂਦੇ ਹਾਂ ਸੰਗਰੂਰਵੀ। ਤਿਆਰ ਕਰ ਲਿਆ ਸੰਗਰੂਰ ਵੀ ਹੋਰ ਬਹੁਤ ਕੁਝ ਸਹਿਣ ਲਈ, ਤਿਆਰ ਕਰ ਲਿਆ ਸੰਗਰੂਰ ਵੀ ਹੋਰ ਬਹੁਤ ਕੁਝ ਸਹਿਣ ਲਈ। ਮਿਲਿਆ ਮੌਕਾ ਮੈਨੂੰ ਜੇ ਕਿਸੇ ਪਿੱਛੇ ਬਹਿਣ ਦਾ, ਜੇ ਕਿਸੇ ਪਿੱਛੇ ਬਹਿਣ ਦਾ। ਹਿੰਮਤ ਜੁਟਾ ਨਾ ਸਕਿਆ ਉਸ ਨੂੰ ਕੁਝ ਕਹਿਣ ਲਈ, ਹਿੰਮਤ ਜੁਟਾ ਨਾ ਸਕਿਆ ਉਸ ਨੂੰ ਕੁਝ ਕਹਿਣ ਲਈ। ਉਹ ਖੁਸ਼ ਨਸੀਬ ਨੇ ਜਿਨ੍ਹਾਂ ਨੂੰ ਹੈ ਕੋਈ ਯਾਦ ਕਰਦਾ, ਜਿਨ੍ਹਾਂ ਨੂੰ ਹੈ ਕੋਈ ਯਾਦ ਕਰਦਾ।